ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਚੱਲਦੇ ਆਂ ਦੋਵੇਂ ਮਸ਼ੀਨਾਂ ਲੈ ਕੇ ਆਪਾਂ ਸਹੌਲੀ ਨੂੰ। ਉਹਨਾਂ ਨੇ ਗਾਡਰ ਪਾ ਲਿਆ ਤੇ ਆਪਾਂ ਵੀ ਪਾ ਲਿਆ। ਚੱਲਦੇ ਆਂ ਹੁਣ ਆਪਣੇ ਵੱਢਣੇ ਨੇ ਉੱਥੇ ਛੱਬੀ ਵਾਲੇ ਪਲਾਟ। ਤੇ ਆ ਗਈ ਦੂਸਰੀ ਵੀ। ਬਸ ਜੱਸੇ ਬਾਈ ਨੇ ਵੀ ਉਧਰ ਲਾਈ ਵੀ ਆ ਨਿਊਜ਼ਲ। ਜੀ ਪਹੁੰਚ ਗਏ ਜੀ ਸਹੌਲੀ ਤੇ ਉਹ ਚਾੜਦੇ ਨੇ ਬੈਲਟਾਂ ਐਸਐਮਐਸ ਵਾਲੀਆਂ ਤੇ ਆਪਾਂ ਵੀ ਮਾੜਾ ਮੋਟਾ ਕੰਮ ਆ ਜਿਹੜਾ ਜੱਸਾ ਬੌਸ ਥੋੜੀ ਜਿਹੀ ਉਹ ਕਰਨੀ ਆ, ਸੀਪ ਟੈਟ, ਮਾੜੇ ਮੋਟੇ ਡੱਕੇ ਜਿਹੇ ਜਿਹੜੇ ਨੇ ਉਹ ਸੈੱਟ ਕਰ ਦਈਏ ਚੰਗੀ ਤਰ੍ਹਾਂ। ਜਿੰਨੇ ਵੀ ਪਲਾਟ ਆਪਾਂ ਪੰਦਰਾਂ ਸੌ ਨੌਂ ਦੇ ਵੱਢੇ ਤੀ ਤੇ ਸਾਰੇ ਵਾਹੀ ਹੋ ਗਏ ਤੇ ਮਲਚਰ ਪਲਾਓ ਲੱਤ ਫੇਰ ਕੇ, ਹੈਰੋਂ ਫੇਰ ਕੇ ਹਲਾਂ ਦੀ ਚੱਲਦੀ ਹੈ ਜੀ ਵਾਹੀ। ਆ ਦੇਖੋ ਛਪੰਜਾ ਵੀ ਚੱਲ ਰਿਹਾ ਲਓ। ਤੇ ਆਲੂ ਵਾਲੀ ਮਸ਼ੀਨ ਪਹੁੰਚ ਚੁੱਕੀ ਹੈ ਇਕਵੰਜਾ ਜ਼ੀਰੋ ਪੰਜ ਨਾਲ ਤੇ ਆਹ ਪਲਾਟ ਦੇ ਵਿੱਚ ਖੰਡਾ ਹੋ ਰਹੀ ਆ ਖਾਦ। ਖਾਦ ਤੋਂ ਬਾਅਦ ਆਲੂਆਂ ਦੀ ਹੋਊਗੀ ਬਿਜਾਈ। ਉਹ ਕਰਤਾ ਰੈਡੀ ਤੇ ਇਹਨਾਂ ਨੂੰ ਮਾਰਨਾ ਹਲ ਮਾਰ ਕੇ ਰੂਟਰ, ਹਲ ਮਾਰਨੇ ਨੇ ਰੂਟਾਵੇਟਰ ਤੇ ਆਪਾਂ ਵੱਢਣੇ ਨੇ ਆਹ ਪਲਾਟ ਝੋਨੇ ਦੇ ਛੱਬੀ ਵਾਲੇ। ਬਾਹਰੇ ਕੱਢ ਲੈ ਇਹਨੂੰ ਸੀਪ ਨੂੰ। ਬਾਕੀ ਪੁੱਛਦੇ ਆ ਬੰਦਿਆਂ ਨੂੰ ਵੀ ਕਿੰਨੀ ਵਾਰ ਕਿਹੜੀ ਕਿਹੜੀ ਚੀਜ਼ ਮਾਰੀ ਹੈ, ਕਈ ਵਾਰ ਤਵੀਆਂ, ਕਈ ਵਾਰ ਹਲ ਸੁਭੱਗਾ, ਉਹ ਹਲੇ ਆਪਾਂ ਨੂੰ ਪਤਾ ਨਹੀਂ। ਤੇ ਹੁਣ ਆਪਾਂ ਪਹੁੰਚੇ ਹਾਂ ਉਰੇ, ਪੁੱਛ ਕੇ ਤੁਹਾਨੂੰ ਦਿੰਦੇ ਹਾਂ ਡਿਟੇਲ ਸਾਰੀ। ਲਾਡੀ ਬਾਈ ਖਰਾ ਰਿਹਾ ਅਰਜਨ ਨਾਲ ਖਾਦ। ਖਿੱਚਿਆ ਪਿਆ ਕੰਮ ਪੂਰੇ ਜ਼ੋਰਾਂ ਨਾਲ ਲਾਡੀ ਨੇ। ਤੇ ਜਿੰਨਾ ਕੁ ਮਸਾਲਾ ਮਸ਼ੀਨ ਰਾਹੀਂ ਪੈਂਦਾ ਓਨਾ ਕੁ ਮਸ਼ੀਨ ਰਾਹੀਂ ਤੇ ਬਾਕੀ ਹੱਥੀਂ ਪਾ ਰਹੇ ਨੇ। ਆਹ ਦੇਖੋ ਠੇਕੇਦਾਰ ਤੇ ਈਸ਼ਵਰ, ਪਾਊਡਰ ਪਾਊਡਰ ਜੋ ਵੀ ਹੈਗਾ ਹੋਰ ਮਟੀਰੀਅਲ। ਮਿੱਤਰੋ ਕਰੋ ਚੈੱਕ, ਕਲਾਸ ਚੱਲਦੀ ਆ, ਬਹੁਤ ਪੁਰਾਣੀ ਕੰਬਾਈਨ ਆ ਇਹ। ਵੀਰ ਹੋਣੀ ਆਪਦੀ ਉਹ ਵੜਦੇ ਨੇ ਕਹਿੰਦਾ ਬਸ ਆਪਦੇ ਵਾਸਤੇ ਹੀ ਰੱਖੀ ਵੀ ਆ ਇਹਨਾਂ ਨੇ। ਆ ਗਵਾਂਢੀਆਂ ਦੇ ਜਿਹੜੇ ਉਰੇ ਤਿੰਨ ਖੇਤ ਨੇ। ਦੇਖੋ ਕਿੰਨੇ ਪਿਆਰ ਨਾਲ ਚੱਲਦੀ ਆ ਹੌਲੀ ਹੌਲੀ। ਰੀਲ ਦੇਖੋ ਕਿੰਨੀ ਹੌਲੀ ਹੌਲੀ ਘੁੰਮਦੀ ਆ। ਬਹੁਤ ਪੁਰਾਣੀ ਆ ਕਲਾਸ।
ਪੂਰਾ ਖਿੱਚਿਆ ਪਿਆ, ਪੂਰੇ ਜ਼ੋਰਾਂ ਨਾਲ ਕੰਮ ਚੱਲਦਾ ਵਢਾਈ ਤੇ ਖੇਤਾਂ ਦੀ ਤਿਆਰੀ ਦਾ। ਜੀ ਮਿੱਤਰੋ, ਇਹਦੇ ਤੇ ਹੋਣੀ ਆ ਬਜਾਈ, ਐਦਾਂ ਦੀ ਕਰਤੀ ਬਣਾਤੀ ਮਲਾਈ ਵਰਗੀ ਇਹਨਾਂ ਨੇ। ਬਵੰਜਾ ਦਾ ਚੱਲਦਾ ਰੂਟਰ ਤੇ ਅੱਠ ਫੁੱਟੇ ਤੇ। ਦੇਖੋ ਵਿੱਚੇ ਸਭ ਕੋ ਰੋਲਤੀ, ਪਰਾਲੀ ਪਰੂਲੀ ਮਲਚਰ ਕਰੀ ਹੋਈ ਐਨ ਇੱਕ ਸਾਰ ਲਓ, ਇਦਾਂ ਦੀ ਹੋ ਗਈ ਜ਼ਮੀਨ ਤਿਆਰ। ਜੀ ਮਿੱਤਰੋ, ਲਾਗੇ ਜੀ ਆਪਣੇ ਸੌਲ ਲਈ ਚੱਲਦਾ ਕੰਮ ਤੇ ਵਿੱਚ ਵਿੱਚ ਬੈਠ ਗਈ ਇਹ, ਮੈਨੂੰ ਲੱਗਦਾ ਵੀ ਤੇਲਾ ਪੈ ਗਿਆ ਕਿਉਂਕਿ ਇਹਨੂੰ ਸਪਰੇਅ ਆਪਾਂ ਇੱਕੋ ਕਰੀ ਆ। ਆ ਦੇਖੋ, ਯਾਨੀ ਇੱਕ ਦੋ ਦਿਨ ਦੀ ਉਹ ਬੈਠੀ ਵੀ ਆ ਤੇ ਇੱਕ ਇੱਕ ਟੈਂਕ ਕੱਢਤਾ। ਆ ਦੇਖੋ ਘੇਰਾ ਵਗਣ ਡਿਆ, ਦੂਸਰੀ ਆ ਚੱਲਦੀ ਆ, ਉਹ ਵਧੀਆ ਸਾਹਮਣੇ ਟਰਾਲੀ। ਕੰਮ ਸਾਰੇ ਹੀ ਚੱਲਦੇ ਨੇ ਪੂਰੇ ਜ਼ੋਰਾਂ ਨਾਲ ਕਿਉਂਕਿ ਆਲੂਆਂ ਦੀ ਵੀ ਤਿਆਰੀ ਚੱਲਦੀ ਆ, ਉਧਰ ਟਰੈਕਟਰ ਚੱਲਦੇ ਨੇ ਤਿੰਨੇ ਚਾਰੇ। ਵੀਹ ਲੀਟਰ ਯੂਰੀਆ ਇਹਦੇ ਨਾਲ ਆਇਆ ਸੀ ਤੇ ਵੀਹ ਲੀਟਰ ਆਪਾਂ ਨੇ ਪਾਤਾ, ਦਸ ਪਰਸੋਂ ਪਾਤਾ ਸੀ ਤੇ ਦਸ ਅੱਜ ਪਾਤਾ। ਤੇ ਹੁਣ ਦੇਖਦੇ ਆ ਕਾਹ ਦਿਨ ਚੱਲਦਾ। ਤੇ ਵੀਹ ਲੀਟਰ ਵਾਲੀ ਬਾਲਟੀ ਆਪਾਂ ਲਿਆਂਦੀ ਪਈ ਹੈ ਇੱਕ, ਜਿੱਦਣ ਉਹ ਪਾਉਣੀ ਆ ਉਦੋਂ ਇੱਕ ਹੋਰ ਲਿਆ ਕੇ ਰੱਖ ਲੈਣੀ ਹੈ। ਟਾਈਮ ਤੇ ਕਈ ਵਾਰੀ ਮਿਲੇ ਨਾ ਮਿਲੇ ਐਡਵਾਂਸ। ਕੱਲ ਆਪਾਂ ਜਦ ਕਲੱਚ ਪਲੇਟ ਲੈਣ ਗਏ ਜਦ ਬਾਲਟੀ ਚੱਕ ਲਿਆਏ ਸੀ। ਤੇ ਡਾਲਾ ਲਾਉਣ ਲੱਗੇ ਹੋਏ ਨੇ ਜੱਸੇ ਹੁਣੀ। ਆ ਦੇਖੋ ਰਾਤ ਆ ਜੀ ਆ ਘੇਰਾ ਤਾਂ ਲਵੇ, ਦੋ ਕੁ ਗੇੜੇ ਰਹਿ ਗਏ, ਇੱਕ ਟੈਂਕ ਹੋਊਗਾ। ਆਪਾਂ ਕੱਢਣਾ ਹੈਗਾ ਦਾਣੇ। ਲਾਡੀ ਬਾਈ ਨੇ ਖਿੱਚਿਆ ਪਿਆ ਕੰਮ, ਉਹ ਦੇਖੋ ਪਰੇ ਤੇ ਉਹ ਜੌਂਡੀਅਰ ਚੱਲਦਾ ਸੁਹਾਗੇ ਤੇ। ਲਾਡੀ ਮਾਰ ਰਿਹਾ ਖਾਦ ਖਿਲਾਰ ਰਿਹਾ, ਉਰਲੇ ਪਲਾਟ 'ਚ ਪਹੁੰਚ ਗਿਆ।
ਦੇਖਣ ਨੂੰ ਖੜੀ ਲੱਗਦੀ ਆ, ਦੱਗੀਆਂ ਦੱਗੀਆਂ ਜਿਹੀਆਂ ਗਿਰੀਆਂ ਹੋਈਆਂ ਨੇ ਵਿੱਚ। ਕਾਲਾ ਲਾਉਂਦਾ ਰੇਸਾਂ ਮੈਨੂੰ ਲੱਗਦਾ, ਦੇਖੋ ਥੋੜਾ ਜਿਹਾ ਕੱਟ ਲਈ ਜਾਂਦਾ, ਟੈਂਕ ਭਰ ਗਿਆ ਉਹਦਾ। ਆਪਾਂ ਤਾਂ ਵੱਢਣੀ ਆ ਐਸਐਮਐਸ ਨਾਲੇ ਸਾਰੀ ਉਹ। ਜੇ ਕਿਸੇ ਸੱਜਣ ਨੇ ਮਾੜਾ ਮੋਟਾ ਕਹਿ ਤਾ ਵੀ ਸਾਨੂੰ ਪਰਾਲੀ ਚਾਹੀਦੀ ਆ ਤਾਂ ਹੋ ਸਕਦਾ, ਨਹੀਂ ਤਾਂ ਨਹੀਂ। ਨਹੀਂ ਤਾਂ ਤਕਰੀਬਨ ਫਿਰ ਕਿਸੇ ਭਰਾ ਦੀ ਮੰਨਣੀ ਵੀ ਪੈ ਸਕਦੀ ਆ ਕਿਤੇ, ਪਰ ਹਾਲ ਤੱਕ ਤਾਂ ਐਸਐਮਐਸ ਦੇ ਹੀ ਉਹ ਆ ਵੀ ਐਸਐਮਐਸ ਨਾਲੇ ਵੱਢਣਾ ਆਪਾਂ ਸਾਰੇ ਪਲਾਟ। ਲਓ ਜੀ ਮਿੱਤਰੋ, ਦਾਣੇ ਕੱਢਣ ਆਏ ਆ। ਕਰੋ ਦਾਣਿਆਂ ਦੀ ਸਫਾਈ ਚੈੱਕ, ਮੌਕੇ ਦੀ ਰਿਪੋਰਟ। ਦੂਸਰੇ ਘੇਰੇ 'ਚ ਵੜ ਗਏ ਜੀ ਆਪਾਂ, ਦੋ ਦੋ ਤਿੰਨ ਤਿੰਨ ਗੇੜੇ ਲੱਗ ਗਏ ਆਲੇ ਦੁਆਲੇ। ਰਾਜਾ ਬਾਈ ਕਰਦਾ ਹਾਲਾਂ ਤੇ ਆ ਦੇਖੋ ਪੰਜਾਬੀ ਨਾਲ। ਮਿੱਤਰੋ ਦੋ ਟਰਾਲੀਆਂ ਭਰਤੀਆਂ, ਤੀਸਰੀ ਆਪਣੇ ਕੋਲ ਪਹੁੰਚ ਗਈ। ਇੱਕੀ ਫੁੱਟੀ ਹਿੱਸੀ ਕੱਢ ਕੇ ਇਹ ਵੀ ਲਾਤੀ ਐਨ ਚੰਗੀ ਤਰ੍ਹਾਂ। ਮਾਲ ਪੂਰਾ ਸੁੱਕਾ ਹੈ। ਉਹ ਜੀ ਟੋਚਨ ਪਾ ਕੇ ਟਰਾਲੀ ਕੱਢ ਰਹੇ ਆ। ਮਿੰਟਾਂ 'ਚ ਕਦੇ ਗਿੱਲਾ ਆ ਜਾਂਦਾ ਵਿੱਚ ਕਦੇ ਸੁੱਕਾ, ਉਹਦੇ ਕਰਕੇ ਟੋਚਨ ਪਾ ਲਿਆ। ਉੱਪਰ ਨਾਲ ਮੂਹਰੇ ਛਪੰਜਾ ਵੀਹ। ਖਿੱਚ ਕੇ ਰੱਖ, ਖਿੱਚ ਕੇ ਰੱਖ ਪੂਰਾ। ਅਠਾਰਾਂ ਫੁੱਟੀ ਆ, ਅਠਾਰਾਂ ਫੁੱਟੀ। ਦੋ ਦੇ ਚੌਥੇ 'ਚ ਨੇ, ਦੋ ਦੇ ਚੌਥੇ 'ਚ ਪਲਾਉ ਮਾਰਿਆ ਵਾ ਖੇਤ ਆ।
ਇੱਕ ਸੌ ਚੌਦਾਂ ਪਾਵਰਾਂ ਬਣਦੀਆਂ ਨੇ। ਅਦਰ ਰੇ ਬੀਜ ਵਾਲੀ ਟਰਾਲੀ ਪਹੁੰਚ ਗਈ ਐਲ ਆਰ ਦੀ ਬਜਾਈ ਆ ਲੋ। ਤੇ ਸਾਰੇ ਕੰਮ ਨਾਲ ਨਾਲ ਚੱਲਦੇ ਨੇ ਤੇ ਇੱਧਰ ਆਪਣੀ ਕੰਬਾਈਨ ਵੀ ਚੱਲ ਰਹੀ ਹੈ, ਛੱਬੀ ਝੋਨੇ ਦੀ ਵਢਾਈ ਚੱਲਦੀ ਆ। ਜੀ ਲਾਗੇ ਲੰਬੇ ਪਲਾਟ 'ਚ ਅਗਲੇ ਘੇਰੇ 'ਚ ਵੜ ਗਏ ਤੇ ਉਹ ਤੋਂ ਬਾਅਦ ਮੋਟਰ ਵਾਲਾ ਟੱਕ ਹੈ ਸਾਹਮਣੇ, ਦੋਏ ਆਪਣੇ ਹੀ ਖੜੇ ਨੇ ਇਹ ਦੋਏ ਹੁਣ, ਤੇ ਇਹਦੇ 'ਚ ਵੜ ਗਏ ਆਪਾਂ। ਦੇਖਦੇ ਆ ਇੱਕੀ ਫੁੱਟੀ ਟਰਾਲੀ ਚੱਲ ਰਹੀ ਆ, ਅੱਧੀ ਕੁ ਤਾਂ ਹੋ ਗਈ ਸੀ, ਦੋ ਕੁ ਟੈਂਕਾਂ ਨਾਲ ਤਕਰੀਬਨ ਲਵੇ ਲੱਗ ਜੂ ਹੋਰ। ਚੱਲੀ ਜਾਂਦਾ ਕੰਮ ਕਾਰ। ਟੈਂਕ ਪੈਣੇ ਨੇ ਉਹਦੇ ਵਿੱਚ ਕੋਈ ਅੱਠ ਤੋਂ ਦਸ ਟੈਂਕ ਪੈਣਗੇ ਪੂਰੇ ਠੋਕਵੇਂ।
ਚੌਦਾਂ ਚੌਦਾਂ
ਹਾਂ, ਚੌਦਾਂ ਜੀਰੀ ਦਾ। ਮੱਕੀ ਦੇ ਕਿੰਨੇ ਪੈਂਦੇ ਨੇ?
ਹੈ
ਮੱਕੀ ਦੇ
ਬਾਕੀ ਦੇ ਸੋਲਾਂ।
ਚਲੋ ਦੇਖਦੇ ਆ ਬਾਕੀ ਹੁਣ ਅੱਠ ਦਸ ਹੋਰ ਪੈਣਗੇ ਜਾਣੀ।
ਅੱਠਵਾਂ ਟੈਂਕ ਤਾਂ ਲੈ ਕੇ ਚੱਲਿਆ ਤੂੰ।
ਕਿੰਨਵਾਂ?
ਅੱਠਵਾਂ
ਅੱਠਵਾਂ ਚੱਲਿਆ, ਪੱਕੀ ਗੱਲ ਆ। ਤਾਰਾ ਸਿੰਘ ਬਿਲਗੇ ਦੀ ਟਰਾਲੀ ਇੱਕੀ ਫੁੱਟੀ ਇਹ ਵੀ ਲਾਤੀ ਲਵੇ ਆਪਾਂ।
ਆਪਣੇ ਵਾਲੇ ਵੀ ਆਉਣੇ ਵਾਲੇ ਆ।
ਲਾਣੇਦਾਰ ਦੇਖ ਲਓ ਹਲੇ ਹੁਣ ਮਾਲ ਕਿੰਨਾ ਥੱਲੇ ਆ, ਕਹੀ ਚਲਾਊਗਾ, ਹਟਣਾ ਨਹੀਂ ਜਿੰਨਾ ਮਰਜ਼ੀ ਕਹਿ ਲਈਏ। ਬਾਕੀ ਮਾਲ ਤੁਸੀਂ ਕਰ ਲਓ ਚੈੱਕ, ਤੁਹਾਡੇ ਸਾਹਮਣੇ ਆ ਵੀ ਸਾਫ ਸੁਥਰਾ ਵੀ ਆ ਤੇ ਸੁੱਕਾ ਵੀ ਆ। ਦੋ ਤਿੰਨ ਦਿਨ ਪਹਿਲਾਂ ਵੱਢ ਹੁੰਦੀ ਸੀ ਕਿਉਂਕਿ ਧਰਤੀ ਥੋੜੀ ਜਿਹੀ ਦੂਏ ਲੋਟਾ ਕਲਰੀ ਹੋਣ ਕਰਕੇ ਆਪਾਂ ਨੂੰ ਅਟਕ ਕੇ ਹੀ ਆਉਣਾ ਪਿਆ, ਇਸੇ ਕਰਕੇ ਉਹਦੇ ਵਿੱਚ ਜਾਨ ਨਹੀਂ ਹੈ ਨਾੜ ਦੇ ਵਿੱਚ। ਕੱਢਤੀ ਟਰਾਲੀ ਦੀ ਟੀਸੀ ਤੇ ਹੁਣ ਟਰਾਲੀ ਦੀ ਵੇਟ 'ਚ ਖੜੇ ਆ। ਦੋਏ ਮਸ਼ੀਨਾਂ ਦੇ ਟੈਂਕ ਭਰੇ ਵੇ ਨੇ ਤੇ ਵਿਚਾਲੇ ਟਰਾਲੀ ਲਾ ਦੇਣੀ ਆ, ਤੂੰ ਮੋੜ ਕੇ ਲਾ ਇਹਨੂੰ।
ਲਓ ਜੀ, ਟਰਾਲੀ ਹੋ ਗਈ ਤੀ ਲੇਟ, ਚੌਥੀ ਟਰਾਲੀ ਲਾਤੀ ਆਪਾਂ। ਹੁਣ ਦੋਨਾਂ ਦਾ ਮਾਲ ਨਿਕਲਦਾ, ਉਧਰ ਲੱਡੂ ਵਾਲੀ, ਉਧਰ ਆਪਣੇ ਵਾਲੀ। ਆਪਾਂ ਫੁੱਲ ਡੱਕਿਆ ਵਾਲਾ, ਉਹ ਲਾਣੇਦਾਰ ਵਿੱਚ ਖੜਾ, ਫੁੱਲ ਡੱਕਿਆ ਹੋਇਆ ਸੀ ਆਪਣਾ ਟੈਂਕ ਪੂਰਾ।
ਜੀ ਮਿੱਤਰੋ, ਬਜਾਈ ਕਰਤੀ ਸਟਾਰਟ ਆਲੂਆਂ ਦੀ, ਗਰੈਮੀ ਵਾਲੀਆਂ ਬੱਟਾਂ ਤੇ ਸ਼ਾਮਾਂ ਨੂੰ ਲੱਗਿਆ ਚੱਲ ਸੈਟਿੰਗ ਸ਼ੂਟਿੰਗ ਕਰ ਰਹੇ ਹਾਂ ਮਸ਼ੀਨ ਦੀ। ਤੇ ਇੱਧਰ ਮੁੱਕ ਗਿਆ ਕੰਮ ਆਪਣਾ ਵਢਾਈ ਦਾ ਤੇ ਟਰਾਲੀਆਂ ਭਰ ਲੀਆਂ ਆਪਾਂ, ਦੋ ਇੱਕੀ ਫੁੱਟੀਆਂ ਤੇ ਦੋ ਅਠਾਰਾਂ ਫੁੱਟੀਆਂ। ਬਾਕੀ ਟਰਾਲੀਆਂ ਹੁਣ ਇੱਕੀ ਫੁੱਟੀ ਆਹ ਰੇਹ ਤੇ ਬੀਜ ਦੀ ਭਰੀ ਵੀ ਆ, ਨਹੀਂ ਤਾਂ ਇਹ ਵੀ ਭਰ ਲੈਣੀ ਤੀ, ਕੰਮ ਰਹਿ ਗਿਆ। ਤੇ ਚਲੋ ਨਾਲੇ ਸ਼ਾਮਾਂ ਹੋ ਗਈਆਂ, ਤਰੇਲ ਚ ਕਾਹਨੂੰ ਵੱਢਣੀ ਆ, ਬਾਕੀ ਤਾਂ ਹੁਣ ਸਵੇਰੇ ਵੱਢਾਂਗੇ।
ਉਹਦਾ ਟਰਾਲਾ ਆਪਣਾ ਸਾਈਡ ਤੇ ਕੱਢਿਆ ਵਾ।
Paired.
ਮੈਂ ਵੀ ਕਰ, ਤੇਰਾ ਵੀ ਕੱਢੂੰਗਾ, ਐਂ ਥੋੜਾ ਵੀ।
ਮਿੱਤਰੋ, ਇੱਕੀ ਫੁੱਟੀ ਕੱਢ ਰਹੇ ਆ ਟੋਜਨ ਪਾ ਕੇ। ਰੋਕ ਲੈ, ਰੋਕ ਲੈ। ਚਲੋ ਤਿੰਨ ਟਰੈਕਟਰ ਤੇ ਇੱਕ ਕੰਬਾਈਨ, ਇਹਨਾਂ ਤੇ ਲਈਆ ਕੰਬਾਈਨ ਵਾਲਾ ਖੰਗਲ। ਓ ਰੋਕ ਲੈ। ਕੀ ਧਰਤੀ ਆ, ਮਿੰਟਾਂ 'ਚ ਜਾਂਦੀ ਜਾਂਦੀ ਟਰਾਲੀ ਬਹਿ ਜਾਂਦੀ ਆ। ਇੱਕ ਨੇ ਕੰਬਾਈਨ ਹੋਈ ਗਈ ਆ ਸਾਰੀ ਦਿਹਾੜੀ, ਕਦੇ ਕੋਈ ਟਾਇਰ ਟੇਢਾ ਹੋ ਜਾ ਕਰੇ, ਕਦੇ ਕੋਈ ਹੋ ਜਾ ਕਰੇ। ਫੁੱਲ ਆਰਪੀਐਮ ਤੇ ਜਾਂਦਾ, ਛੱਤੀ ਤੀਹ ਆ ਇਹ, ਵਿਚਾਲੇ ਛਪੰਜਾ ਵੀ ਆ, ਪੂਰੇ ਸੁਪਰ ਆ ਤਿੰਨੇ ਹੌਲੈਂਡ। ਇੱਕੀ ਸਵਾ ਸੱਤ ਦਾ ਟਰਾਲਾ, ਇੱਕੀ ਸਵਾ ਸੱਤ ਦਾ ਟਰਾਲਾ। ਜੀ ਮਿੱਤਰੋ, ਮਸ਼ੀਨਾਂ ਚਲੀਆਂ ਗਈਆਂ ਤੇ ਲਾਡੀ ਵਾਲੀ ਟਰਾਲੀ ਅੱਗੇ ਖੜੀ ਆ ਤੇ ਆਪਾਂ ਪਵਾਇਆ ਪੰਜਾ ਵੀਹ ਚ ਤੇਲ ਤੇ ਛੱਤੀ ਤੀਹ ਚ ਤੇਲ।
ਇਹਨਾਂ ਨੂੰ ਅੰਦਰ ਕਰ ਦਿਓ ਗਾਹਾਂ।
ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਚੱਲਦੇ ਹਾਂ ਸਹੌਲੀ ਤੋਂ ਹੁਣ ਆਪਾਂ ਪਿੰਡ ਨੂੰ।